ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ kharar ਤੋਂ, ਜਿੱਥੇ ਰਾਤ ਨੂੰ ਲੁੱਟਾਂ ਖੋਹਾਂ ਕਰਦਾ ਸੀ ਇੱਕ ਗਰੁੱਪ ਤੇ zomato ਔਰ swiggy ਵਾਲਿਆਂ ਨੂੰ ਨਿਸ਼ਾਨਾ ਬਣਾਉਂਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਸਮਾਨ ਵੀ ਖੋਹ ਲੈਂਦੇ ਸੀ, ਤੇ ਫਿਰ ਹੁਣ police ਦੇ ਵੱਲੋਂ ਫਿਲਮੀ ਸਟਾਈਲ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਲੀ ਵਰਨਾ ਗੱਡੀ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਕਾਲੇ ਰੰਗ ਦੀ ਵਰਨਾ ਗੱਡੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ ਔਰ ਚਾਰ ਜਾਣੇ ਦੇਖ ਸਕਦੇ ਹੋ ਤੁਸੀਂ, ਚਾਰ ਤੋਂ ਪੰਜ ਜਾਣੇ ਜਿਹੜੇ ਤੁਹਾਨੂੰ ਦਿਖ ਰਹੇ ਨੇ ਮੂੰਹ ਲੁਕੋਏ ਹੋਏ ਨੇ, ਸਾਰੇ ਇੱਕੋ ਪਿੰਡ ਦੇ ਨੇ, ਰੂਪਨਗਰ ਦੇ ਰਹਿਣ ਵਾਲੇ ਨੇ। ਕੋਈ ਜੇ ਗੱਲ ਕਰੀਏ ਤਾਂ ਤਿੰਨ ਚਾਰ ਇਹਨਾਂ ਦੇ ਵਿੱਚੋਂ ਚਮਕੌਰ ਸਾਹਿਬ ਤੋਂ ਸੰਬੰਧ ਰੱਖਦੇ ਨੇ ਤੇ ਬਾਕੀ ਦੇਖ ਸਕਦੇ ਹੋ ਤੁਸੀਂ ਸਾਰਿਆਂ ਨੂੰ police ਨੇ ਗ੍ਰਿਫਤਾਰ ਕਰ ਲਿਆ ਹੈਗਾ। ਤਾਂ ਦੇਖ ਸਕਦੇ ਹੋ ਕਿਵੇਂ ਮੂੰਹ ਲੁਕੋ ਕੇ ਹੁਣ ਖੜੇ ਨੇ, ਜੰਜੀਰਾਂ ਦੇ ਨਾਲ ਇਹਨਾਂ ਨੂੰ ਬੰਨਿਆ ਹੋਇਆ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਅੱਧੀ ਰਾਤ ਨੂੰ ਜਦੋਂ ਦਸ ਗਿਆਰਾਂ ਵਜੇ ਦਾ ਸਮਾਂ ਹੋ ਜਾਂਦਾ ਹੈ ਤਾਂ ਉਸ ਸਮੇਂ ਇਹ ਬਾਹਰ ਨਿਕਲਦੇ ਸੀ ਆਪਣੀ ਕਾਲੀ ਵਰਨਾ ਗੱਡੀ ਦੇ ਉੱਪਰ ਤੇ ਰਾਹ ਦੇ ਵਿੱਚ ਜਾਂਦੇ ਨੂੰ ਲੁੱਟਦੇ ਸੀ, ਘੇਰ ਘੇਰ ਕੇ ਲੁੱਟਾਂ ਖੋਹਾਂ ਕਰਦੇ ਸੀ ਤੇ ਬਾਅਦ ਦੇ ਵਿੱਚ ਜਦੋਂ ਢਿੱਡ ਨਹੀਂ ਭਰਦਾ ਸੀ ਤਾਂ zomato ਔਰ swiggy ਦੀ ਜਿਹੜੀ ਡਿਲੀਵਰੀ ਕਰਦੇ ਹੁੰਦੇ ਆ ਡਿਲੀਵਰੀ ਬੁਆਏ, ਉਹਨਾਂ ਨੂੰ ਵੀ ਘੇਰ ਲੈਂਦੇ ਸੀ, ਉਹਨਾਂ ਨੂੰ ਵੀ ਲੁੱਟਦੇ ਸੀ ਤੇ ਉਹਨਾਂ ਦਾ ਜਿਹੜਾ ਸਮਾਨ ਹੁੰਦਾ ਸੀ ਜੋ ਕਿ ਫੂਡ zomato ਔਰ swiggy ਵਾਲਿਆਂ ਨੇ ਡਿਲੀਵਰ ਕਰਨਾ ਹੁੰਦਾ, ਨਾਲੇ ਤਾਂ ਉਹ ਖੋਹ ਲੈਂਦੇ ਸੀ, ਉਹ ਖਾਂਦੇ ਸੀ ਬਾਅਦ ਦੇ ਵਿੱਚ ਤੇ ਨਾਲੇ ਉਹਨਾਂ ਨੂੰ ਲੁੱਟ ਲੈਂਦੇ ਸੀ। ਤਾਂ ਦੇਖ ਸਕਦੇ ਹੋ ਕਿੱਥੋਂ ਤੱਕ ਜਿਹੜਾ ਇਹ ਲੋਕ ਜਿਹੜੇ ਗੁਨਾਹਗਾਰ ਨੇ ਅਜਿਹਾ ਕੁਝ ਕਰਦੇ ਨੇ ਕਿ ਰਾਤ ਨੂੰ ਸੇਫਟੀ ਨਾ ਹੋਵੇ ਤਾਂ ਅਜਿਹਾ ਇਹਨਾਂ ਦੇ ਵੱਲੋਂ ਮਾਹੌਲ ਬਣਾਇਆ ਜਾਂਦਾ। ਪਰ ਹੁਣ police ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੇਖੋ ਕਿਵੇਂ ਮੂੰਹ ਲੁਕੋ ਕੇ ਬੈਠੇ ਆ ਔਰ ਅੱਧੀ ਰਾਤ ਨੂੰ ਲੁੱਟਦੇ ਸੀ। kharar ਤੇ mohali ਇਹ ਸਾਰੇ ਇਲਾਕੇ ਦੇ ਵਿੱਚ ਇਹ ਜਾਂਦੇ ਸੀ, ਪੰਜੇ ਜਾਣੇ ਇਕੱਠੇ ਜਾਂਦੇ ਸੀ ਤੇ ਇੱਕ ਹੀ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ, ਰੂਪਨਗਰ ਦੇ ਨਾਲ। ਤੇ ਦੱਸ ਦਈਏ ਤੁਹਾਨੂੰ ਇਹਨਾਂ ਦਾ ਗਰੁੱਪ ਲੁੱਟਾਂ ਖੋਹਾਂ ਕਰ ਕਰਕੇ ਵਰਨਾ ਗੱਡੀ ਦੇਖ ਸਕਦੇ ਹੋ ਤੁਸੀਂ, ਕਾਲੀ ਰੰਗ ਦੀ ਵਰਨਾ ਗੱਡੀ ਇਸ ਦੇ ਵਿੱਚ ਜਾਂਦੇ ਸੀ, ਮੋਟਰਸਾਈਕਲ ਵੀ ਰੱਖੇ ਹੋਏ ਸੀ, ਲੁੱਟ ਕੇ ਨਾਲ ਡਾਂਗਾਂ ਸੋਟੀਆਂ ਦੇ ਨਾਲ ਲੈ ਆਉਂਦੇ ਸੀ ਘਰ ਦੇ ਵਿੱਚ। ਪਰ ਬਾਅਦ ਦੇ ਵਿੱਚ ਜਿਹੜਾ ਇਹਨਾਂ ਦੇ ਵੱਲੋਂ zomato ਔਰ swiggy ਵਾਲਿਆਂ ਨੂੰ ਅੱਧੀ ਰਾਤ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਜੇ ਕੋਈ ਮੋਟਰਸਾਈਕਲ ਦੇ ਉੱਪਰ ਦਿਖ ਜਾਂਦਾ ਸੀ ਤਾਂ ਡੰਡਾ ਦਿਖਾ ਕੇ, ਤਲਵਾਰ ਦਿਖਾ ਕੇ, ਅਜਿਹਾ ਕੁਝ ਦਿਖਾ ਕੇ ਉਸ ਨੂੰ ਲੁੱਟਦੇ ਸੀ ਤੇ ਉਸ ਦਾ ਜਿਹੜਾ ਸਮਾਨ ਹੁੰਦਾ ਸੀ ਸਾਰਾ ਜਿਹੜਾ ਉਸਨੇ ਡਿਲੀਵਰ ਕਰਨਾ ਸੀ ਉਹ ਸਮਾਨ ਵੀ ਸਾਰਾ ਖੋਹ ਲੈਂਦੇ। ਤਾਂ ਦੇਖ ਸਕਦੇ ਹੋ ਕਿੱਥੋਂ ਤੱਕ ਇਹ ਲੋਕ ਗਿਰ ਜਾਂਦੇ ਨੇ। ਪਰ ਹੁਣ police ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, police ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਇਹਨਾਂ ਨੂੰ kharar ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਲਿਆ ਗਿਆ ਤੇ ਹੁਣ ਟੈਰੋਗੇਸ਼ਨ ਜਿਹੜੀ ਇਹਨਾਂ ਦੇ ਕੋਲ ਹੋਏਗੀ ਤੇ ਸਾਰਾ ਕੁਝ ਇਹਨਾਂ ਦਾ ਜੋ ਬਰਾਮਦ ਹੋਇਆ ਸੀ ਵਰਨਾ ਤੇ ਮੋਟਰਸਾਈਕਲ ਗੱਡੀ ਜਿਹੜੀ ਹੈ ਇਹ ਸਾਰਾ ਕੁਝ ਹੁਣ police ਨੇ ਜ਼ਬਤ ਕਰ ਲਿਆ। ਦੇਖ ਸਕਦੇ ਹੋ ਤੁਸੀਂ ਖੜੀ ਹੈ ਵਰਨਾ, ਕਾਲੇ ਰੰਗ ਦੀ ਵਰਨਾ ਗੱਡੀ ਤੇ ਹੁਣ ਇਹਨਾਂ ਦਾ police ਰਿਮਾਂਡ ਲਈ ਹੈ police ਨੇ ਤੇ police ਹੁਣ ਰਿਮਾਂਡ ਲੈਣ ਤੋਂ ਬਾਅਦ ਇਹਨਾਂ ਦਾ ਕੱਲਾ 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 ਜਿਹੜਾ ਇਹਨਾਂ ਦਾ ਕਾਲਾ ਚਿੱਠਾ ਉਹ ਖੋਲੇਗੀ। ਤਾਂ ਦੱਸ ਦਈਏ ਕਿ ਲੁਟੇਰੇ ਜਿਹੜੇ ਨੇ ਗ੍ਰਿਫਤਾਰ ਕਰ ਲਏ ਗਏ ਨੇ, ਫਿਲਮੀ ਸਟਾਈਲ ਦੇ ਵਿੱਚ ਇਹਨਾਂ ਨੂੰ ਕਾਬੂ ਕੀਤਾ। ਤੇ ਕੀ ਕਹਿ ਰਹੇ ਨੇ ਡੀਐਸਪੀ ਕਰਨ ਸੰਧੂ, ਸੁਣਾਉਣੇ ਤੁਹਾਨੂੰ।
ਉਹਨਾਂ ਤੋਂ ਸਾਨੂੰ ਟੋਲ ਪਲਾਜ਼ਾ ਭਾਗੂ ਮਾਜਰਾ ਅਤੇ ਇਸ ਦੇ ਆਸ-ਪਾਸ ਦੇ ਏਰੀਏ 'ਚ ਕੁਝ ਸ਼ਿਕਾਇਤਾਂ ਹਾਸਲ ਹੋ ਰਹੀਆਂ ਸੀ ਕਿ ਕੁਛ ਨੌਜਵਾਨ ਜਿਹੜੇ ਬਲੈਕ ਕਲਰ ਦੀ ਵਰਨਾ ਯੂਜ਼ ਕਰਕੇ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਅਤੇ ਉਸ ਦੇ ਸੰਬੰਧ ਵਿੱਚ ਅਸੀਂ ਥਾਣਾ ਸਿਟੀ ਖਰੜ, ਥਾਣਾ ਸਦਰ ਖਰੜ ਵਿਖੇ ਮੁਕੱਦਮਾ ਵੀ ਜਿਹੜੇ ਦਰਜ ਕੀਤੇ ਸਨ। ਅਤੇ ਖਰੜ police ਨੂੰ ਉਸ ਸਮੇਂ ਚੰਗੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੌਜਵਾਨਾਂ ਨੂੰ ਅਸੀਂ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਆਇਡੈਂਟੀਫਾਈ ਕਰਕੇ ਜਿਹੜੇ ਹੁਣ ਤੱਕ ਪੰਜ ਜਿਹੜੇ ਟੋਟਲ ਨੌਜਵਾਨ ਨੇ ਉਹਨਾਂ ਨੂੰ ਕਾਬੂ ਕਰ ਲਿਆ, ਅਤੇ ਇਹਨਾਂ ਕੋਲੋਂ ਜਿਹੜੇ ਵਾਰਦਾਤ ਦੇ ਵਿੱਚ ਵਰਤੇ ਹੋਏ ਜਿਹੜੇ ਇਹਨਾਂ ਦੇ ਹਥਿਆਰ ਸੀਗੇ, ਕੁਝ ਡੰਡੇ, ਗੰਡਾਸੀਆਂ ਵਗੈਰਾ, ਉਹ ਬਰਾਮਦ ਕੀਤੇ ਨੇ। ਅਤੇ ਇਸ ਦੇ ਨਾਲ ਉਸ ਏਰੀਏ ਦੇ ਵਿੱਚ ਜਿਹੜਾ ਕ੍ਰਾਈਮ ਨੂੰ ਕਾਫੀ ਠੱਲ੍ਹ ਪਵੇਗੀ ਅਤੇ ਅਸੀਂ ਇਹਨਾਂ ਦੀ ਜਿਹੜੀ ਜਾਣਕਾਰੀ ਆ ਉਹ ਲੋਕਲ ਜਿਹੜਾ ਸੰਬੰਧਿਤ ਇਹਨਾਂ ਦਾ ਜਿੱਥੋਂ ਦੇ ਰਹਿਣ ਵਾਲੇ ਨੇ ਚਮਕੌਰ ਸਾਹਿਬ ਏਰੀਏ ਦੇ, ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ ਅਤੇ ਨੇੜਲੇ ਏਰੀਏ ਨਾਲ ਵੀ ਸ਼ੇਅਰ ਕਰ ਰਹੇ ਹਾਂ, ਕਿਉਂਕਿ ਸਾਨੂੰ ਲੱਗ ਰਿਹਾ ਕਿ ਇਹਨਾਂ ਦੀ ਮੁੱਢਲੀ ਪੁੱਛਗਿੱਛ ਇਹਨਾਂ ਨੇ ਹੋਰ ਵੀ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ।